ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ ਉੱਘੇ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਜੱਦੀ ਪਿੰਡ ਕਾਦੀਆਂ ਹਲਕੇ ਵਿੱਚ ਵੋਟ ਪਾਈ ਹੈ ਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਬੇਸ਼ੱਕ ਗਰਮੀ ਬਹੁਤ ਹੈ, ਪਰ ਇਹ ਚੋਣ ਕੋਈ ਸਧਾਰਨ ਚੋਣ ਨਹੀਂ ਹੈ। ਇਸ ਚੋਣ ਨਾਲ ਅਸੀਂ ਅਜਿਹੀ ਸਰਕਾਰ ਚੁਣਨੀ ਹੈ ਜੋ ਪੰਜ ਸਾਲ ਦੇ ਲਈ ਦੇਸ਼ ਚਲਾਏਗੀ ਅਤੇ ਨੌਜਵਾਨਾਂ ਦਾ ਭਵਿੱਖ ਬਣਾਏਗੀ। ਇਸ ਦੇ ਲਈ ਹਰ ਵੋਟਰ ਜਿਸ ਦੀ ਵੋਟ ਬਣੀ ਹੈ, ਉਸ ਨੂੰ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਵੋਟ ਕਰਨਾ ਜ਼ਰੂਰੀ ਹੈ। ਤੇ ਇੰਡੀਆ ਗਠਬੰਧਨ ਬਾਰੇ ਅ, ਬੋਲਦਿਆਂ ਉਹਨਾਂ ਨੂੰ ਕਹਿਣਾ ਹੈ ਕਿ ਗਠਬੰਧਨ ਇਸ ਅ, ਵੇਲੇ ਜਿਹੜਾ ਹੈ ਮੈਜੋਰਟੀ ਵੱਲ ਤੇਜ਼ੀ ਨਾਲ ਵੱਧ ਰਿਹਾ ਹੈ, ਪਰ ਇਹਨਾਂ ਲੋਕਾਂ ਨੇ ਹੀ ਤੈਅ ਕਰਨਾ ਹੈ ਕਿ ਇਸ ਨੂੰ ਕਿੰਨਾ ਹੁੰਗਾਰਾ ਦੇਣਾ ਹੈ।
ਜੀ ਸਰ, ਚੋਣ ਪ੍ਰਚਾਰ ਕੀਤਾ, ਅੱਜ ਵੋਟ ਪਾਣੇ, ਕੀ ਕਹਿਣਾ ਚਾਹੁੰਦੇ ਹੋ?
ਇਹ ਹੁਣ ਤੇ ਲੋਕ ਆਪਣੀ ਮਰਜ਼ੀ ਕਰਨਗੇ। ਇਹ ਹਰ ਆਦਮੀ ਨੂੰ ਆਪਣਾ ਇੰਡੀਪੈਂਡੈਂਟ ਹੱਕ ਹੈ ਵੋਟ ਪਾਉਣ ਦਾ। ਮੈਂ ਆਪਣੀ ਵੋਟ ਪਾ ਕੇ ਆਇਆ ਤੇ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਗਰਮੀ ਜ਼ਰੂਰ ਹੈ, ਬਟ ਇਸ ਟਾਈਮ ਵੋਟ ਪਾਣੀ ਉਸ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨੈਸ਼ਨਲ ਗਵਰਨਮੈਂਟ ਚੁਣੀ ਜਾਣੀ ਹੈ। ਪੰਜ ਸਾਲ ਜੇ ਸਰਕਾਰ ਨੇ ਆਉਣ ਵਾਲੇ ਸਾਡੇ ਹਿੰਦੁਸਤਾਨ ਦਾ ਮੁਸਤਕਬਲ ਲਿਖ ਲੈਣਾ, ਜਿਨ੍ਹਾਂ ਨੇ ਸਾਡੇ ਨੌਜਵਾਨ ਬੱਚਿਆਂ ਦਾ ਭਵਿੱਖ ਐਸਟੈਬਲਿਸ਼ ਕਰਨਾ, ਉਹਦੇ ਵਾਸਤੇ ਹਰ ਵੋਟਰ ਨੂੰ ਅਪੀਲ ਹੈ, ਜਿਸ ਮਰਜ਼ੀ ਪੋਜੀਸ਼ਨ 'ਚ ਹੋਏ, ਗਰਮੀ ਹੋਏ ਭਾਵੇਂ ਸਰਦੀ ਹੋਏ, ਜ਼ਰੂਰ ਆ ਕੇ ਵੋਟ ਪਾਣੀ ਚਾਹੀਦੀ।
ਇੰਡੀਆ ਅਲਾਇੰਸ ਦਾਅਵਾ ਕਰ ਰਹੀ ਹੈ ਕਿ ਇਸ ਵਾਰੀ ਸਰਕਾਰ ਇੰਡੀਆ ਅਲਾਇੰਸ ਦੀ ਬਣੇਗੀ, ਕੀ ਕਹਿਣਾ?
ਮੇਰੇ ਖਿਆਲ ਇੱਥੇ ਨਾ ਹੀ ਕਰੀਏ ਗੱਲ ਚੰਗੀ ਹੈ। ਚੱਲ ਰਿਹਾ ਸਾਰਾ, ਇਹ ਤੇ ਤੁਹਾਨੂੰ ਪਤਾ ਹੀ ਹੈ, ਇਹ ਤਾਂ ਕੋਈ ਦੋ ਰਾਏ ਹੈ ਨਹੀਂ। ਇੰਡੀਆ ਅਲਾਇੰਸ ਇਸ ਟਾਈਮ ਮੈਜੋਰਟੀ ਦੇ ਵੱਲ ਚੱਲ ਰਹੀ ਹੈ ਤੇ ਇਹ ਹੁਣ ਐਸਟੈਬਲਿਸ਼ ਲੋਕਾਂ ਨੇ ਕਰਨਾ। ਚਾਰ ਚਾਰ ਜੂਨ ਨੂੰ ਸਾਰੇ ਹਿੰਦੁਸਤਾਨ ਦੇ ਰਿਜ਼ਲਟ ਆ ਜਾਣਗੇ।
ਖੜਗੇ ਜੀ ਨੇ ਦੋ ਸੌ ਬਹੱਤਰ ਸੀਟਾਂ ਦਾ ਦਾਅਵਾ ਕੀਤਾ ਹੈ।
ਫਿਰ ਉਹਨਾਂ ਨੂੰ ਜ਼ਿਆਦਾ ਬੈਟਰ ਪਤਾ ਹੋਏਗਾ ਜੀ। ਸਾਡੇ ਆਲ ਇੰਡੀਆ
ਪੰਜਾਬ ਦੀ ਕਿੰਨੀਆਂ ਸੀਟਾਂ?
ਪਿਛਲੀ ਵਾਰ ਜਿੰਨੀਆਂ ਹੈ ਨੇ, ਉਸ ਤੋਂ ਵੱਧ ਹੀ ਹੋਣੀਆਂ ਚਾਹੀਦੀਆਂ ਨੇ। ਹਾਂਜੀ ਹਾਂਜੀ।